ਵਿੱਚ ਜਾਣ ਵਾਲੇ, ਰਸਾਤਲ ਵਾਲੇ, ਜੱਛ ਜਿਹੜੇ ਨੇ ਦੇਵਤੇ, ਇਹ ਕੁਬੇਰ ਦੇ ਅੱਗੇ ਕਰਿੰਦੇ ਨੇ ਤੇ ਭੁਜੰਗ ਸੱਪ ਜਿਹੜੇ ਨੇ, ਸਭੈ ਸਿਰ ਨਿਆਵੈ, ਤੁਹਾਨੂੰ ਸਾਰੇ ਹੀ ਮੱਥਾ ਟੇਕਦੇ ਨੇ। ਕੋਈ ਹੈ ਜਿਹੜਾ ਰੱਬ ਨੂੰ ਨਹੀਂ ਮੱਥਾ ਟੇਕਦਾ? ਮਹਾਰਾਜ ਕਹਿੰਦੇ ਉਹਨੂੰ ਸਾਰੇ ਹੀ ਮੱਥਾ ਟੇਕਦੇ ਨੇ। ਪਾਏ ਸਕੈ ਨਹੀਂ ਪਾਰ ਪ੍ਰਭਾਹੂ ਕੋ, ਪਰ ਵਾਹਿਗੁਰੂ ਦਾ, ਪ੍ਰਭੂ ਦਾ ਕੋਈ ਪਾਰ ਨਹੀਂ ਪਾ ਸਕਿਆ ਇਹਨਾਂ ਚੋਂ, ਕੋਈ ਨਹੀਂ ਦੱਸ ਸਕਿਆ ਕਿ ਕਿੰਨਾ ਵੱਡਾ ਹੈ। ਨੇਤ ਹੀ ਨੇਤ ਹੈ ਵੇਦ ਬਤਾਵੈ, ਵੇਦ ਵੀ ਕਹਿੰਦੇ ਨੇ ਨੇਤ ਹੈ, ਨੇਤ ਹੈ, ਨਾ ਇਤੀ, ਪੂਰਾ ਅੱਖਰ ਬਣਦਾ ਇਹ, ਨਾ ਇਤੀ ਹੈ, ਨਾ ਇਤੀ, ਭਾਵ ਨਹੀਂ ਤੇਰਾ ਅੰਤ, ਨਹੀਂ ਹੈ ਤੇਰਾ ਅੰਤ। ਫਿਰ ਆਪਾਂ ਉਹਨੂੰ ਬੋਲਦੇ ਨੇਤ ਹੀ ਨੇਤ ਹੈ ਵੇਦ ਬਤਾਵੈ, ਨਹੀਂ ਹੈ ਤੇਰਾ ਕੋਈ ਅੰਤ, ਨਹੀਂ ਹੈ ਤੇਰਾ ਕੋਈ ਅੰਤ, ਬੇਅੰਤ ਹੈ, ਬੇਅੰਤ ਹੈ। ਖੋਜ ਥੱਕੇ ਸਭ ਹੀ ਖੁਜੀਆ ਸੁਰ, ਸਾਰੇ ਜਿਹਨੇ ਖੋਜ ਕਰਨ ਵਾਲੇ ਸੀ ਦੇਵਤੇ, ਰੱਬ ਦੀ ਖੋਜ ਕਰਨ ਲੱਗ ਪਏ, ਹਾਰ ਪਰੇ, ਹਾਰ ਕੇ ਡਿੱਗ ਪਏ। ਆਪਣੀ ਤਾਂ ਉਮਰ ਬੜੀ ਛੋਟੀ ਜੀ ਹੈ ਨਾ, ਦੇਵਤਿਆਂ ਦੀ ਉਮਰ ਬੜੀ ਵੱਡੀ ਲੰਬੀ ਉਮਰ ਹੁੰਦੀ ਹੈ। ਇੱਕ ਇੱਕ ਕਲਪ ਕਿਸੇ ਦੀ ਉਮਰ ਹੈ, ਕਿਸੇ ਦੀ ਦੋ ਕਲਪ ਹੈ, ਕਲਪਾਂ ਦੀ ਗਿਣਤੀ ਬਹੁਤ ਵੱਡੀ ਹੈ। ਚਾਰ ਯੁੱਗ ਜਦੋਂ ਬਤੀਤ ਹੋ ਜਾਂਦੇ ਨੇ, ਇੱਕ ਚੌਂਕੜੀ ਕਹਿੰਦੇ ਨੇ ਇਹਨੂੰ। ਜਦੋਂ ਇਸ ਤਰ੍ਹਾਂ ਹੀ 10 ਚੌਂਕੜੀਆਂ ਬਤੀਤ ਹੋ ਜਾਂਦੀਆਂ ਨੇ ਤਾਂ ਉਹਨੂੰ ਇੱਕ ਕਲਪ ਕਹਿੰਦੇ ਨੇ। ਅਥਵਾ ਕਲਪ ਉਦੋਂ ਵੀ ਕਹਿੰਦੇ ਨੇ ਜਦੋਂ ਸਵਰਗਾਂ ਦੇ ਵਿੱਚ ਜਿਹੜਾ ਕਲਪ ਬ੍ਰਿਛ ਹੈ ਉਹਦਾ ਜਦੋਂ ਇੱਕ ਪੱਤਾ ਟੁੱਟ ਕੇ ਡਿੱਗਦਾ, ਉਹ 10 ਚੌਂਕੜੀਆਂ ਤੋਂ ਬਾਅਦ ਡਿੱਗਦਾ, ਇੱਕ ਪੱਤਾ ਸਿਰਫ। ਮਤਲਬ ਕਿ ਚਾਰ ਚਾਰ ਯੁੱਗ ਦੀਆਂ 10 ਚੌਂਕੜੀਆਂ ਜਦੋਂ ਲੰਘ ਜਾਂਦੀਆਂ, 40 ਯੁੱਗ, ਜੇ ਯੁੱਗ ਚਾਰੇ ਆਰਜਾ ਹੋਰ ਦਸੂਣੀ ਹੋਏ, ਇਹਨੂੰ ਇੱਕ ਕਲਪ ਕਿਹਾ। ਭਾਵ ਇੱਕ ਕਲਪ ਬੰਦੇ ਦੀ ਉਮਰ ਹੋ ਜਾਵੇ, ਉੱਥੇ ਗਿਣਤੀ ਆ ਜਾਂਦੀ ਹੈ। ਤਾਂ ਇੱਕ ਪੱਤਾ ਟੁੱਟਦਾ ਹੈ, ਇੱਕ ਚੌਂਕੜੀ ਲੰਘਦੀ, ਇੱਕ ਕਲਪ ਕਹਿੰਦੇ ਨੇ। ਕਲਪ ਬ੍ਰਿਛ ਦਾ ਇੱਕ ਪੱਤਾ ਟੁੱਟਣ ਕਰਕੇ ਉਹਨੂੰ ਇੱਕ ਕਲਪ ਕਹਿੰਦੇ ਨੇ। ਜਦੋਂ ਕਲਪ ਬ੍ਰਿਛ ਦੇ ਸਾਰੇ ਪੱਤੇ ਟੁੱਟ ਜਾਂਦੇ ਨੇ ਤਾਂ ਫਿਰ ਸੰਸਾਰ ਤੇ ਮਹਾਪਰਲੋ ਆਉਂਦੀ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੇਵਤਿਆਂ ਦੀ ਇੰਨੀਆਂ ਵੱਡੀਆਂ ਵੱਡੀਆਂ ਉਮਰਾਂ ਨੇ, ਆਪਾਂ ਤਾਂ ਕੋਈ ਖੋਜ, ਮਨੁੱਖ ਨੇ ਤਾਂ ਕੀ ਖੋਜ ਕਰਨੀ ਹੈ, ਆਪਣੇ ਕੋਲ ਤਾਂ ਓਨੇ ਸਾਧਨ ਵੀ ਹੈ ਨਹੀਂ ਗੇ। ਆਹ ਤਾਂ ਸਾਇੰਸਦਾਨ ਇੱਥੋਂ ਦੂਰਬੀਨਾਂ ਲਾ ਲਾ ਕੇ ਦੇਖ, ਦੇਵਤੇ ਤਾਂ ਜਿੱਥੇ ਮਰਜ਼ੀ ਪਹੁੰਚ ਸਕਦੇ ਨੇ, ਉੱਡ ਜਾਂਦੇ ਨੇ। ਤਾਂ ਉਹਨਾਂ ਨੂੰ ਨਹੀਂ ਜਦ ਉਹਦਾ ਪਤਾ ਲੱਗਿਆ, ਹਾਰ ਪਰੇ ਹਰ ਹਾਥ ਨਾ ਆਵੈ, ਉਹ ਹਾਰ ਹੰਭ ਕੇ ਡਿੱਗ ਪਏ ਨੇ, ਉਹਨਾਂ ਦੀ ਸਮਰੱਥਾ ਮੁੱਕ ਜਾਂਦੀ ਆ, ਉਹ ਗਾਂਹ ਜਾ ਹੀ ਨਹੀਂ ਸਕਦੇ ਸੱਚਖੰਡ ਤੱਕ ਤਾਂ ਇਹਨਾਂ 'ਚ ਕੋਈ ਜਾ ਹੀ ਨਹੀਂ ਸਕਦਾ, ਇਸ ਕਰਕੇ ਉਹ ਵੀ ਹਾਰ ਕੇ ਡਿੱਗ ਪੈਂਦੇ ਨੇ। ਨਾਰਦ ਸੇ ਚਤੁਰਾਨਨ ਸੇ ਰੁਮਨਾ ਰਿਖ ਸੇ ਸਭ ਹੂੰ ਮਿਲ ਗਾਇਓ। ਨਾਰਦ ਮੁਨੀ ਜਿਹੜਾ ਬੜਾ ਅੱਛਾ ਗਿਆਤਾ ਹੈ ਰਾਗ ਵਿੱਦਿਆ ਦਾ, ਬੜਾ ਸੋਹਣਾ ਕੀਰਤਨ ਕਰਦਾ ਹੈ, ਕਿਉਂਕਿ ਦੁਨੀਆ ਦੀਆਂ ਕੁੱਲ ਵਿੱਦਿਆ 14 ਵਿੱਦਿਆ ਵਿੱਚੋਂ ਆਪਣੇ ਚੋਂ ਕੋਈ 1, 2, 3, 4 ਤੱਕ ਜਾ ਸਕਦਾ, 5 ਤੱਕ ਜਾ ਸਕਦਾ, ਵੱਧ ਤੋਂ ਵੱਧ, ਇਦੋਂ ਜ਼ਿਆਦਾ ਨਹੀਂ ਜਾਂਦਾ। ਤੈਰਾਕੀ ਦੀ ਵਿੱਦਿਆ ਚਲੋ ਤਰਨਾ ਸਿੱਖਿਆ, ਸੰਗੀਤ ਵਿੱਦਿਆ ਸਿੱਖ ਲਈ, ਇੱਕ ਜੋਤਿਸ਼ ਵਿੱਦਿਆ ਹੈ ਇਹ ਸਿੱਖ ਲਈ, ਸ਼ਸਤਰ ਵਿੱਦਿਆ ਸਿੱਖ ਲਈ, ਸ਼ਾਸਤਰ ਵਿੱਦਿਆ ਸਿੱਖ ਲਈ, 5 ਜਾਂ 6 ਵਿੱਦਿਆ। 14 ਵਿੱਦਿਆ ਕੋਈ ਨਹੀਂ ਸਿੱਖ ਸਕਦਾ ਸਾਰੀਆਂ। ਨਾਰਦ ਮੁਨੀ 14 ਵਿੱਦਿਆ ਦਾ ਗਿਆਤਾ ਹੈ। ਨਾਰਦ ਵਰਗੇ ਜਿਹੜੇ ਗਾਉਂਦੇ ਨੇ ਸੰਗੀਤ, ਨਾਰਦ ਸੇ ਚਤੁਰਾਨਨ ਸੇ, ਆਨਨ ਮੂੰਹ ਨੂੰ ਕਹਿੰਦੇ, ਚਤੁਰ ਚਾਰ ਨੂੰ ਕਹਿੰਦੇ, ਚਾਰ ਮੂੰਹਾਂ ਵਾਲਾ ਬ੍ਰਹਮਾ ਵੀ। ਨਾਰਦ ਵਰਗੇ, ਬ੍ਰਹਮਾ ਵਰਗੇ, ਰੁਮਨਾ ਰਿਖ, ਇਹ ਰੁਮਨਾ ਰਿਖ ਐਸਾ ਰਿਖੀ ਆ ਜਿਹਨੂੰ ਸੂਤ ਵੀ ਇਹਦਾ ਨਾਮ ਆਇਆ। ਸ੍ਰੀਮਦ ਭਾਗਵਤ ਸੂਤ ਇਹਦਾ ਨਾਮ ਆਇਆ, ਗ੍ਰੰਥਾਂਕਾਰਾਂ ਨੇ ਇਹਦਾ ਨਾਮ ਸੂਤ ਲਿਖਿਆ। ਇਹ ਰੁਮਨਾ ਰਿਖ ਰਿਸ਼ੀ ਬਿਆਸ ਰਿਸ਼ੀ ਦਾ ਚੇਲਾ ਹੋਇਆ। ਇਹ ਰੁਮਨਾ ਇਹਦਾ ਨਾਂ ਤਾਂ ਪਿਆ ਕਿ ਇਹ ਆਈਆਂ ਜਿਹੀਆਂ ਰੋਮਾਂਚਕ ਕਹਾਣੀਆਂ ਤੇ ਦੇਵਤਿਆਂ ਨੂੰ ਆਈਆਂ ਜਿਹੀਆਂ ਗੱਲਾਂ ਸੁਣਾ ਦਿੰਦਾ ਕਿ ਰੋਮਾਵਲੀ ਖੜੀ ਕਰਦਾ ਰਿਸ਼ੀਆਂ ਮੁਨੀਆਂ ਦੀ, ਐਸੀਆਂ ਬਹੁਤ ਸੁੰਦਰ ਸੁੰਦਰ ਸਾਰੀਆਂ ਉਹਨਾਂ ਨੂੰ ਗੱਲਾਂ ਸੁਣਾ ਦਿੰਦਾ। ਰੁਮਨਾ ਰਿਖ ਸੇ ਸਭਹੁ ਮਿਲ ਗਾਇਓ। ਇਹ ਰੁਮਨਾ ਰਿਖੀ ਨੇ ਆਦਿਕ ਨੇ ਸਾਰਿਆਂ ਨੇ ਮਿਲ ਕੇ ਵੀ ਉਹਨੂੰ ਗਾਇਨ ਕੀਤਾ ਹੈ। ਵੇਦ ਕਤੇਬ ਨਾ ਭੇਦ ਲਖਿਓ, ਵੇਦਾਂ ਨੇ ਕਤੇਬਾਂ ਨੇ ਵੀ ਵਾਹਿਗੁਰੂ ਦਾ ਭੇਦ ਨਹੀਂ ਪਾਇਆ ਹਾਲ ਤੱਕ। ਸਭ ਹਾਰ ਪਰੇ, ਹਾਰ ਕੇ ਡਿੱਗ ਪਏ। ਲਾ ਲਿਆ ਜ਼ੋਰ ਆਪਣਾ, ਜ਼ੋਰ ਜ਼ਾਰ ਲਾ ਕੇ ਸਾਰੇ ਡਿੱਗ ਪਏ। ਹਰ ਹਾਥ ਨਾ ਆਇਓ, ਵਾਹਿਗੁਰੂ ਇਹਨਾਂ ਦੇ ਕਿਸੇ ਦੇ ਹੱਥ 'ਚ ਨਹੀਂ ਆਏ। ਇਹ ਆਪਣੇ ਆਪ ਨੂੰ ਬਹੁਤ ਸਿਆਣੇ ਸਮਝਦੇ ਆ ਨਾ, ਨਹੀਂ ਆਉਂਦੇ। ਵਾਹਿਗੁਰੂ ਕਿਸੇ ਦੇ ਹੱਥ 'ਚ ਨਹੀਂ ਆਏ। ਪਾਏ ਸਕੈ ਨਹੀਂ ਪਾਰ ਉਮਾਪਤ। ਉਮਾ ਪਾਰਬਤੀ ਨੂੰ ਕਹਿੰਦੇ ਪਤ, ਉਹਦਾ ਪਤੀ ਕੌਣ ਹੈ? ਸ਼ਿਵ ਜੀ। ਪਾਏ ਸਕੈ ਨਹੀਂ ਪਾਰ ਉਮਾਪਤ, ਸ਼ਿਵ ਜੀ ਵੀ ਨਹੀਂ ਉਹਦਾ ਅੰਤ ਪਾ ਸਕੇ। ਸਿੱਧ ਸਨਾਸ ਸਨੰਤਨ ਧਿਆਇਓ, ਸਿੱਧਾਂ ਨੇ ਧਿਆਇਆ, ਨੌ ਨਾਥਾਂ ਨੇ ਧਿਆਇਆ। ਸਨੰਤਨ ਹੁੰਦਾ ਸਨਾਤਨ, ਵਿਸ਼ਨੂੰ ਤੇ ਬ੍ਰਹਮਾ ਨੇ ਵੀ ਧਿਆਇਆ, ਉਹ ਵੀ ਅੰਤ ਨਾ ਪਾ ਸਕੇ। ਸਤਿਗੁਰੂ ਜੀ ਹੁਣ ਆਪਾਂ ਨੂੰ ਕਹਿੰਦੇ ਨੇ, ਇੰਨਾ ਤਾਂ ਤੁਹਾਨੂੰ ਦੱਸ ਦਿੱਤਾ ਨਾ ਵੀ ਕੋਈ ਉਹਦਾ ਅੰਤ ਨਹੀਂ ਪਾ ਸਕਿਆ ਅੱਜ ਤੱਕ। ਤੇ ਮਹਾਰਾਜ ਕਹਿੰਦੇ ਨੇ ਅੰਤ ਪਾਉਣ ਦਾ ਯਤਨ ਵੀ ਨਾ ਕੋਈ ਕਰਿਓ, ਤੁਹਾਨੂੰ ਆਪਣੇ ਭਲੇ ਲਈ ਦੱਸਦੇ ਆ ਕਿ ਤੁਹਾਡਾ ਲਾਭ ਕਿਹੜੀ ਗੱਲ 'ਚ ਹੈ। ਧਿਆਨ ਧਰੋ ਤਿਹ ਕੋ ਮਨ ਮੈਂ ਜਿਹ ਕੋ ਅਮਿਤ ਓਜ ਸਭੈ ਜਗ ਛਾਇਓ। ਜਿਹਦਾ ਅਮਿਤ ਓਜ ਅਮਿਤ ਬਲ ਸਾਰੇ ਜੱਗ ਦੇ ਉੱਤੇ ਛਾਇਆ, ਸਾਰੇ ਤਿੰਨਾਂ ਲੋਕਾਂ ਤੇ। ਧਿਆਨ ਧਰੋ ਤਿਹ ਕੋ ਮਨ ਮੈਂ, ਤੁਸੀਂ ਅੰਤ ਨਹੀਂ ਪਾਉਣਾ, ਤੁਸੀਂ ਉਹਦਾ ਧਿਆਨ ਧਰਨਾ ਮਨ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਕਰਨਾ ਤੇ ਵਾਹਿਗੁਰੂ ਦਾ ਧਿਆਨ ਧਰਨਾ।
ਵੇਦ ਪੁਰਾਨ ਕਤੇਬ ਕੁਰਾਨ ਅਭੇਦ ਨਿਪਾਨ ਸਭੈ ਪਚ ਹਾਰੇ। ਵੇਦ ਜਿਹੜੇ ਨੇ ਇਹ ਵੀ ਪਚ ਪਚ ਕੇ ਹਾਰ ਗਏ ਨੇ, ਪੁਰਾਨ ਵੀ ਹਾਰ ਗਏ ਨੇ, ਕਤੇਬਾਂ ਵੀ ਹਾਰ ਗਈਆਂ, ਕੁਰਾਨ ਵੀ ਹਾਰ ਗਏ, ਕਿਉਂਕਿ ਵਾਹਿਗੁਰੂ ਅਭੇਦ ਹੈ, ਵਾਹਿਗੁਰੂ ਭੇਦ ਤੋਂ ਰਹਿਤ ਹੈ। ਨਿਰਪਾਨ, ਨਿਰਪ ਜਿਹੜੇ ਰਾਜੇ ਨੇ ਸਭੈ ਪਚ ਹਾਰੇ, ਰਾਜੇ ਵੀ ਹਾਰ ਗਏ, ਛੋਟੇ ਛੋਟੇ ਰਾਜੇ ਨਹੀਂ, ਬਹੁਤ ਵੱਡੇ ਵੱਡੇ ਰਾਜੇ ਜਿਹੜੇ ਸੀ ਉਹ ਵੀ ਹਾਰ ਗਏ, ਉਹ ਵੀ ਵਾਹਿਗੁਰੂ ਦਾ ਅੰਤ ਨਹੀਂ ਪਾ ਸਕੇ। ਭੇਦ ਨਾ ਪਾਏ ਸਕਿਓ, ਅਨ ਭੇਦ ਕੋ ਖੇਦਤ ਹੈ ਅਨ ਛੇਦ ਪੁਕਾਰੇ। ਭੇਦ ਨਹੀਂ ਪਾ ਸਕੇ ਅਨ ਭੇਦ ਵਾਹਿਗੁਰੂ ਦਾ, ਤਾਂ ਭੇਦ ਤੋਂ ਰਹਿਤ ਹੈ। ਖੇਦਤ ਹੈ, ਆਪਣੇ ਸਰੀਰ ਨੂੰ ਬੜਾ ਖੇਦ ਦਿੰਦੇ ਨੇ, ਦੁੱਖ ਦਿੰਦੇ ਨੇ, ਕਦੇ ਪੁੱਠੇ ਲਟਕਦੇ, ਕਦੇ ਪਾਣੀ 'ਚ ਖੜਦੇ ਨੇ, ਕਦੇ ਭੁੱਖੇ ਰਹਿੰਦੇ ਨੇ, ਕਦੇ ਪਿਆਸੇ ਰਹਿੰਦੇ ਨੇ ਕਿ ਵਾਹਿਗੁਰੂ ਦਾ ਅੰਤ ਪਾ ਲਈਏ। ਪਰ ਵਾਹਿਗੁਰੂ ਦਾ ਅੰਤ ਸਰੀਰ ਨੂੰ ਕਸ਼ਟ ਦੇ ਕੇ ਤਾਂ ਨਹੀਂ ਪਾਇਆ ਜਾ ਸਕਦਾ। ਅਨਛੇਦ ਪੁਕਾਰੇ, ਉਹ ਅਨਛੇਦ ਜਿਹੜਾ ਛੇਦਣ ਤੋਂ ਰਹਿਤ, ਕੱਟਣ ਤੋਂ ਰਹਿਤ ਵਾਹਿਗੁਰੂ ਹੈ, ਉਹਨੂੰ ਹੀ ਫਿਰ ਬਾਰ-ਬਾਰ ਪੁਕਾਰਦੇ ਨੇ, ਫਿਰ ਉਹਦਾ ਨਾਮ ਜਪਦੇ ਨੇ। ਰਾਗ ਨਾ ਰੂਪ ਨਾ ਰੇਖ ਨਾ ਰੰਗ ਨਾ ਸਾਕ ਨਾ ਸੋਗ ਨਾ ਸੰਗ ਤਿਹਾਰੇ। ਜਿਹਦਾ ਕੋਈ ਰਾਗ ਨਹੀਂ, ਜਿਹਦੇ ਅੰਦਰ ਰਾਗ ਦਵੈਸ਼ ਨਹੀਂ ਹੈ, ਈਰਖਾ ਨਹੀਂ ਹੈ। ਰਾਗ ਹੁੰਦਾ ਬਿਨਾਂ ਕਾਰਨ ਤੋਂ ਹੀ ਪ੍ਰੇਮ ਕਰਨਾ, ਈਰਖਾ ਕਿਸੇ ਬਿਨਾਂ ਕਾਰਨ ਤੋਂ ਈਰਖਾ ਕਰਨੀ। ਵਾਹਿਗੁਰੂ ਅੰਦਰ ਕਿਸੇ ਨਾਲ ਵਿਸ਼ੇਸ਼ ਖਾਸ ਇਸ ਤਰ੍ਹਾਂ ਰਾਗ ਵਾਲੀ ਗੱਲ ਨਹੀਂ ਹੈ ਕਿ ਬਸ ਇਹਦੇ ਨਾਲ ਹੀ ਮੇਰਾ ਰਾਗ ਹੈ ਤੇ ਉਹਦੇ ਨਾਲ ਦਵੈਸ਼ ਹੈ, ਉਹ ਇਹ ਚੀਜ਼ ਨਹੀਂ ਰੱਖਦੇ। ਰਾਗ ਨਾ ਰੂਪ ਹੈ ਤੁਹਾਡਾ ਕੋਈ, ਨਾ ਰੇਖ ਹੈ, ਕੱਛ ਮੱਛ ਆਦਿਕ ਰੇਖਾ ਵੀ ਨਹੀਂ ਹੈ ਕੋਈ, ਨਾ ਰੰਗ ਹੈ ਤੁਹਾਡਾ, ਨਾ ਕੋਈ ਸਾਕ ਸੰਗੀ ਹੈ, ਨਾ ਕੋਈ ਰਿਸ਼ਤੇਦਾਰ ਹੈ ਤੁਹਾਡਾ, ਨਾ ਕੋਈ ਸੋਗ ਹੈ ਤੁਹਾਡੇ ਅੰਦਰ। ਜਿਹੜਾ ਐਸੇ ਸਰੂਪ ਵਾਲਾ ਵਾਹਿਗੁਰੂ ਸਤਿਗੁਰੂ ਕਹਿੰਦੇ ਸੰਗ ਤਿਹਾਰੇ, ਕਹਿੰਦੇ ਉਹ ਤੁਹਾਡੇ ਨਾਲ ਹੀ ਰਹਿੰਦਾ, ਕਿਉਂਕਿ ਉਹ ਦਿਖਦਾ ਨਹੀਂ ਨਾ, ਉਹਦਾ ਰੂਪ ਹੀ ਕੋਈ ਨਹੀਂ ਹੈਗਾ, ਫਿਰ ਵੀ ਸਾਡੇ ਨਾਲ ਹੈ। ਆਦ ਅਨਾਦ ਅਗਾਧ ਅਭੇਖ ਅਦਵੈਖ ਜਪਿਓ ਤਿਨ ਹੀ ਕੁਲ ਤਾਰੇ। ਉਹ ਜੋ ਆਪ ਵਾਹਿਗੁਰੂ ਸਾਡਾ ਆਦ ਰੂਪ ਹੈ ਸਾਡਾ, ਅਨਾਦ ਉਹਦਾ ਕੋਈ ਆਦ ਨਹੀਂ, ਅਗਾਧ ਜੋ ਡੂੰਘਾ, ਭੇਖ ਜੋ ਭੇਖਾਂ ਤੋਂ ਰਹਿਤ ਹੈ, ਅਦਵੈਖ ਜੋ ਈਰਖਾ ਤੋਂ ਰਹਿਤ ਹੈ, ਦਵੈਸ਼ ਤੋਂ ਰਹਿਤ ਹੈ। ਜਪਿਓ, ਜਿਨ੍ਹਾਂ ਨੇ ਐਸੇ ਵਾਹਿਗੁਰੂ ਨੂੰ ਜਪਿਆ ਹੈ, ਤਿਨ ਹੀ ਕੁਲ ਤਾਰੇ, ਉਹਨਾਂ ਨੇ ਆਪਣੇ ਸਾਰੀਆਂ ਹੀ ਕੁਲਾਂ ਤਾਰ ਲਈਆਂ। ਤੀਰਥ ਕੋਟ ਕੀਏ ਇਸਨਾਨ ਦੀਏ ਬਹੁ ਦਾਨ ਮਹਾਬ੍ਰਤ ਧਾਰੇ। ਜਿਨ੍ਹਾਂ ਨੇ ਕਰੋੜਾਂ ਤੀਰਥਾਂ ਤੇ ਇਸ਼ਨਾਨ ਕੀਤਾ ਹੈ, ਬਹੁਤ ਦਾਨ ਦਿੱਤੇ ਨੇ, ਮਹਾਬ੍ਰਤ ਧਾਰੇ, ਚੰਦਰਾਇਣ ਆਦਿਕ ਦੇ ਵਰਤ ਰੱਖੇ ਨੇ, ਵੱਡੇ ਵਰਤ ਹੁੰਦੇ ਨੇ, ਕੁੱਲ 24 ਵਰਤ ਵੱਡੇ, 6 ਇਹਨਾਂ 'ਚ ਹੋਰ ਮਿਲਦੇ, 30 ਕੁ ਵਰਤ ਬਣਦੇ ਨੇ। ਹੈ ਉਹੀ ਗੱਲ, ਮੁਸਲਮਾਨ 30 ਰੋਜ਼ੇ ਰੱਖਦੇ ਨੇ ਤੇ ਇਹ 30 ਵਰਤ ਰੱਖਦੇ ਨੇ ਆਪਣੇ। ਗੱਲ ਇੱਕੋ ਹੀ ਆ, ਉਹ ਸਾਰੇ ਸਾਲ 'ਚ ਰੱਖਦੇ ਨੇ, ਉਹ ਇੱਕ ਮਹੀਨੇ 'ਚ ਰੱਖਦੇ ਨੇ। ਦੇਸ ਫਿਰਿਓ ਕਰ ਭੇਸ ਤਪੋ, ਧਨ ਕੇਸ ਧਰੇ ਨਾ ਮਿਲੇ ਹਰ ਪਿਆਰੇ। ਕਹਿੰਦੇ ਕਈ ਦੇਸ਼ਾਂ ਦੇ ਵਿੱਚ ਫਿਰਿਆ, ਤਰ੍ਹਾਂ ਤਰ੍ਹਾਂ ਦੇ ਭੇਸ ਕਰਕੇ ਕਈ ਤਪ ਕੀਤੇ, ਪਰ ਅਕਾਲ ਪੁਰਖ ਵਾਹਿਗੁਰੂ ਇਉਂ ਧਨ ਦੇ ਨਾਲ ਜਾਂ ਹੋਰ ਕਿਸੇ ਤਰੀਕੇ ਨਾਲ ਇੱਥੇ ਕੇਸ ਧਰੇ ਤੇ ਬੜੇ ਚੱਲਦੀ ਆ ਆਪਣੇ ਰੌਲਾ ਸਾਰੇ। ਕੇਸ ਧਰੇ ਦਾ ਮਤਲਬ ਇੱਥੇ ਹੈ ਕਿ ਜੇ ਕੋਈ ਲੰਮੀਆਂ ਜਟਾਂ ਕਰ ਲਵੇ ਆਪਣੀਆਂ। ਹੁਣ ਆ ਗੱਲ ਆ ਜਾਂਦੀ ਕੇਸਾਂ ਤੇ। ਕਈ ਲੋਕ ਕਹਿੰਦੇ ਦੇਖੋ ਜੀ ਰੱਬ ਮਹਾਰਾਜ ਨੇ ਲਿਖਿਆ ਕੇਸ ਰੱਖਣ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ। ਇਹ ਉਹ ਲੋਕ ਕਹਿੰਦੇ।